ਕਾਮਰੇਡ ਹਰਭਜਨ ਸਿੰਘ ਢਿੱਲੋਂ, ਪਿੰਡ ਦੁੱਗਾ। ਮੈਂ ਸਾਡੀਆਂ ਸਰਕਾਰਾਂ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਬੇਨਤੀ ਕਰਦਾ ਕਿ ਸਾਨੂੰ ਖਸਖਸ ਤੇ ਅਫੀਮ ਦੀ ਖੇਤੀ ਹੈ ਜਿਹੜੀ, ਇਹਦੀ ਮਨਜ਼ੂਰੀ ਮਿਲਣੀ ਚਾਹੀਦੀ ਹੈ। ਇਹ ਮੈਂ ਬੇਨਤੀ ਕਿਉਂ ਕਰਦਾ? ਜਿਹੜੇ ਸਾਡੇ ਬੱਚੇ ਚਿੱਟੇ ਤੇ ਲੱਗ ਗਏ, ਚਿੱਟਾ ਖਾਣ ਲੱਗ ਗਏ, ਉਹ ਹੋਰ ਸਿੰਥੈਟਿਕ ਨਸ਼ੇ ਨੇ, ਜਿਹੜੇ ਗੋਲੀਆਂ ਨੇ, ਬਾਜ਼ਾਰ ਚੋਂ ਲੈਂਦੇ ਨੇ, ਖਾਂਦੇ ਨੇ, ਮਿਲਦੇ ਨਹੀਂ, ਫਿਰ ਉਹ ਚਿੱਟੇ ਨੂੰ ਭੱਜਦੇ ਨੇ। ਕੋਈ ਟੀਕਾ ਲਾ ਕੇ ਮਰ ਜਾਂਦਾ ਹੈ, ਕਿਸੇ ਨੂੰ ਹਸਪਤਾਲ 'ਚ ਦਾਖਲ ਕਰਾਇਆ ਜਾਂਦਾ ਹੈ। ਸਾਡੇ ਬੱਚਿਆਂ ਦਾ ਬਹੁਤ ਬੁਰਾ ਹਾਲ ਹੈ। ਇਸੇ ਕਰਕੇ ਅਸੀਂ ਬਾਰ-ਬਾਰ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ, ਜੇ ਬਾਕੀ ਦੇ ਸੂਬਿਆਂ 'ਚ, ਕਈ ਸੂਬਿਆਂ 'ਚ, ਮੈਂ ਨਾਂ ਨਹੀਂ ਜਾਣਦਾ ਕਿਹੜੇ ਕਿਹੜੇ ਸੂਬਿਆਂ 'ਚ, ਮੈਂ ਸਾਰਿਆਂ ਦਾ ਨਾਂ ਨਹੀਂ ਲੈ ਸਕਦਾ ਕਿ ਅਗਲਾ ਕਹਿੰਦਾ ਸਾਰਿਆਂ ਨੂੰ ਕਹੀ ਜਾਂਦਾ ਹੈ। ਕਈ ਸੂਬਿਆਂ 'ਚ ਸਾਡੇ ਅਫੀਮ ਦੀ ਖੇਤੀ ਹੁੰਦੀ ਹੈ, ਜਿੱਥੇ ਲੋਕ ਵਧੀਆ ਉਪਜ ਕਰਦੇ ਨੇ। ਇੱਕ ਇਹਦੇ 'ਚ ਮੈਂ ਗੱਲ ਸਰਕਾਰਾਂ ਨੂੰ ਹੋਰ ਕਹਿਣੀ ਚਾਹੁੰਦਾ, ਸਾਡੇ ਜਿਹੜੇ ਕੇਲਾ ਜਾਂ ਕਿੱਲਾ ਜਾਂ ਅੱਧਾ ਕਿੱਲਾ, 1.5 ਕਿੱਲੇ ਵਾਲੇ ਜ਼ਮੀਨ ਵਾਲੇ ਕਿਸਾਨ ਨੇ, ਉਹ ਬਹੁਤ ਵਧੀਆ ਰੁਜ਼ਗਾਰ ਚੱਲੂਗਾ ਉਹਨਾਂ ਦਾ ਅਫੀਮ ਦੀ ਖੇਤੀ ਨਾਲ, ਕਿਉਂ ਇਹਦਾ ਮੁੱਲ ਮਹਿੰਗਾ ਹੈ, ਉਹ ਆਪਦੇ ਟੱਬਰ ਜਵਾਕ ਪਾਲ ਸਕਦੇ ਨੇ। ਸੋ ਬੇਨਤੀ ਹੈ ਸਾਡੀ ਇਹ, ਸਾਨੂੰ ਅਫੀਮ ਦੀ ਖੇਤੀ ਦੀ ਮਨਜ਼ੂਰੀ ਦਿੱਤੀ ਜਾਵੇ। ਆਸ ਕਰਦੇ ਹਾਂ ਵੀ ਸਰਕਾਰਾਂ ਜ਼ਰੂਰ ਸੁਣਨਗੀਆਂ। ਬਾਕੀ ਸਾਡੇ ਜਥੇਬੰਦੀਆਂ ਨੇ ਜਿੰਨੀਆਂ ਕਿਸਾਨ ਜਥੇਬੰਦੀਆਂ, ਮੇਰੇ ਵੀਰ, ਮੇਰੇ ਭਰਾਵੋ ਤੇ ਭੈਣੋ, ਸਾਰਿਆਂ ਨੂੰ ਬੇਨਤੀ ਕਰਦਾ ਕਿਸਾਨ ਜਥੇਬੰਦੀਆਂ ਨੂੰ, ਤੁਸੀਂ ਸਰਕਾਰ ਅੱਗੇ ਇਹ ਅਫੀਮ ਦੀ ਖੇਤੀ ਦਾ ਆਪਦਾ ਮੁੱਦਾ ਰੱਖੋ, ਮੰਗ ਕਰੋ ਸਾਰੇ ਪੰਜਾਬ ਵਾਸਤੇ ਜਿਹੜੇ ਹੈਗੇ ਅਸੀਂ, ਤਾਂ ਕਿ ਅਸੀਂ ਪੰਜਾਬ 'ਚ ਅਫੀਮ ਵੇਚਣ ਲੱਗ ਜਾਈਏ, ਸਾਡੇ ਬੱਚੇ ਆਉਣ ਵਾਲੇ ਨਸ਼ੇ ਤੋਂ ਬਚ ਜਾਣ, ਅਸੀਂ ਉਹਨਾਂ ਨੂੰ ਅਫੀਮ ਤੇ ਲਾ ਕੇ ਉਹਨਾਂ ਦੇ ਚਿੱਟੇ ਤੋਂ ਛੁਟਕਾਰਾ ਪਾ ਸਕੀਏ। ਨਸ਼ਾ ਤਾਂ ਦੇਖੋ ਕੁੱਲ ਇਹ ਦਵਾਈਆਂ 'ਚ ਪੈਂਦੀ ਹੈ ਜੀ, ਜਿੰਨੀਆਂ ਆਮ ਦਵਾਈਆਂ ਦੇ ਵਿੱਚ ਪਤਾ ਨਹੀਂ ਨਾਂ ਲੈ ਕੇ ਕਿਹੜੀਆਂ ਦਵਾਈਆਂ, ਸਾਰੀਆਂ 'ਚ ਅਫੀਮ ਪੈਂਦੀ ਹੈ। ਅਫੀਮ ਖਾਣ ਵਾਲਾ ਬੰਦਾ, ਦਮੇ ਦੀ ਬਿਮਾਰੀ ਹੋਵੇ, ਸਾਹ ਦੀ ਬਿਮਾਰੀ ਹੋਵੇ, ਉਹਨੂੰ ਅਫੀਮ ਮਿਲਣ ਲੱਗ ਜੇ, ਉਹ ਮਰਦਾ ਨਹੀਂ ਹੈਗਾ, ਆਰਾਮ ਦੀ ਜ਼ਿੰਦਗੀ ਕੱਢ ਲੂਗਾ। ਅਫੀਮ ਦਾ ਦੂਜਾ ਫਾਇਦਾ, ਅੱਖਾਂ ਦੀ ਨਿਗਾਹ ਨਹੀਂ ਘਟਦੀ ਕਿਸੇ ਇਨਸਾਨ ਦੀ। ਤੇ ਅਫੀਮ ਦੇ ਹੋਰ ਫਾਇਦੇ ਨੇ ਜਿਹੜੇ, ਭੋਰਾ ਅਫੀਮ ਖਾ ਕੇ ਬੰਦੇ ਦਾ ਜੀ ਲੱਗਿਆ ਰਹਿੰਦਾ, ਸਾਰਾ ਦਿਨ ਕੰਮ ਕਰਦਾ ਹੈ, ਕੋਈ ਨਸ਼ਾ ਨਹੀਂ। ਮੈਂ 22 ਸਾਲ ਖੇਤੀ ਕਰੀ ਹੈ ਆਪਦਾ ਜੀ, ਮੈਂ ਅਫੀਮ ਖਾਂਦਾ ਰਿਹਾ, ਅਫੀਮ ਮੈਂ ਇੱਕ ਟਾਈਮ ਖਾਂਦਾ ਰਿਹਾ। ਅਫੀਮ ਖਾਣ ਦਾ ਕੋਈ ਨਸ਼ਾ ਨਹੀਂ ਮੈਨੂੰ ਕੋਈ, ਜਿੱਦੇ ਮੈਂ ਛੱਡਿਆ ਮੈਨੂੰ ਕੋਈ ਫਰਕ ਨਹੀਂ ਪਿਆ। ਮੈਂ ਖਾਂਦਾ ਕਿਵੇਂ ਸੀਗਾ? ਤੜਕੇ ਜਦੋਂ ਸਵੇਰੇ ਰੋਟੀ ਜਾਂਦੀ ਮੇਰੀ, ਰੋਟੀ ਖਾ ਕੇ, ਰੋਟੀ ਖਾ ਕੇ ਫਿਰ ਉਹ ਘਰ ਦੇ ਚਾਹ ਕਰਦੇ, ਚਾਹ ਵੀ ਨਾਲ ਫਿਰ ਮੈਂ 10, 10:30 ਵਜੇ ਅਫੀਮ ਖਾਂਦਾ ਸੀ, ਉਸ ਤੋਂ ਬਾਅਦ ਹਲ ਜੋੜਦਾ ਸੀਗਾ। ਅਫੀਮ ਦਾ ਨਸ਼ਾ ਨਹੀਂ ਹੈ, ਇਹਨੂੰ ਨਸ਼ਾ ਨਾ ਮੰਨੋ, ਇਹ ਤਾਂ ਸਾਡੀ ਇੱਕ ਦਵਾਈ ਹੈ। ਦਵਾਈਆਂ 'ਚ ਜਿਹੜੀਆਂ ਅਸੀਂ ਖਾਂਦੇ ਹਾਂ, ਉਹ ਵੀ ਉਹਨਾਂ 'ਚ ਵੀ ਨਸ਼ਾ ਹੀ ਹੈ ਅਫੀਮ ਦਾ। ਇਹ ਮੈਂ ਨਹੀਂ ਮੰਨਦਾ ਜੀ ਵੀ ਨਸ਼ਾ ਹੈ, ਕੋਈ ਸਰਕਾਰ ਕਹਿੰਦੀ ਹੈ ਵੀ ਨਸ਼ਾ, ਨਸ਼ਾ ਨਹੀਂ ਹੈਗਾ। ਸਾਡਾ ਇਲਾਜ ਹੈ ਇਹਦੇ ਨਾਲ ਖੁਦ।
ਰਜਿੰਦਰ ਕੌਰ ਭੱਠਲ ਕੋਲੇ ਬਹੁਤ ਗੇਲ ਗਿਆ, ਹੋਰ ਬਹੁਤ ਵਜ਼ੀਰਾਂ ਬੰਦਿਆਂ ਨੂੰ ਮਿਲਿਆ, ਪਰ ਮੇਰਾ ਰਾਸ਼ਨ ਕਾਰਡ ਨਹੀਂ ਬਣਿਆ ਹੋਇਆ। ਉਹਨਾਂ ਦੇ ਬਣੇ ਹੋਏ ਤਕੜੇ ਬੰਦਿਆਂ ਦੇ, ਡਾਕਟਰਾਂ ਦੇ, ਜੱਜਾਂ ਦੇ, ਵਕੀਲਾਂ ਦੇ, ਆਪਦਾ ਜੀ ਜਿੰਨੇ ਲੀਡਰਸ਼ਿਪ ਦੇ, ਇਹਨਾਂ ਦੇ ਸਾਰਿਆਂ ਕੋਲੇ ਕਾਰਡ ਬਣੇ ਹੋਏ ਸੀ। ਇਹਨਾਂ ਨੂੰ ਕਾਰਡਾਂ ਤੇ ਫੀਮ ਮਿਲੀ ਸੀ, ਹਸਪਤਾਲਾਂ ਤੋਂ ਫੀਮ ਜਾਂਦੀ ਸੀ ਇਹਨਾਂ ਦੀ। ਫੀਮ ਤਾਂ ਜੀ 4 ਆਨੇ 1 ਰੁਪਈਏ ਦੀ ਤੋਲਾ ਮੈਂ ਲਈ ਹੈ। ਮੇਰੀ ਇਸ ਟਾਈਮ ਉਮਰ 85 ਸਾਲ ਪੂਰੀ ਹੋ ਗਈ, 86ਵਾਂ ਲੱਗਿਆ ਹੋਇਆ। ਜਦੋਂ ਵੀ ਜੇ ਕੋਈ ਨਜ਼ਲਾ ਜ਼ੁਕਾਮ ਹੁੰਦਾ, ਭੋਰਾ ਖਾ ਲੈਂਦੇ ਆਪਦਾ ਜੀ, ਬਾਜਰੇ ਦੇ ਦਾਣੇ ਜਿਹਨੇ, ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਕੋਈ ਬਿਮਾਰੀ ਹੈ। ਫੀਮ ਖਾਣ ਵਾਲਾ ਬੰਦਾ 20 ਸਾਲ ਉਮਰ ਵੱਧ ਕੱਢ ਜੂਗਾ। ਜਿਹੜੇ ਨੂੰ ਇਹ ਕਹਿੰਦੇ ਨੇ ਨਸ਼ਾ ਆਏਗਾ ਪੰਜਾਬ ਨੂੰ, ਲੋਕ ਕਹਿੰਦੇ ਨੇ ਇਹ ਜਿਨ੍ਹਾਂ ਨੇ ਸਾਡਾ ਬੰਦ ਕਰਿਆ। ਸਾਨੂੰ ਇਹ ਜ਼ਰੂਰ ਮਿਲਣੀ ਚਾਹੀਦੀ ਹੈ, ਬੇਨਤੀ ਹੈ। ਸੋ ਇਹ ਕੋਈ ਨਸ਼ਾ ਨਹੀਂ ਹੈ, ਬਹੁਤ ਵਧੀਆ ਹੈ। ਆਪਦਾ ਨਸ਼ੇ ਦਾ ਜਦੋਂ ਜੀ ਸਾਡੇ ਨਾਲ ਗੱਲ ਕਰਨਗੇ ਜਥੇਬੰਦੀਆਂ ਦੇ ਪ੍ਰਧਾਨ, ਉਹਨਾਂ ਨੂੰ ਦੱਸਾਂਗੇ। ਜਥੇਬੰਦੀਆਂ 'ਚ ਹੁਣ 18 18, 20 20, 22 ਸਾਲ ਦੇ ਮੁੰਡੇ ਨਵੇਂ ਨੇ, ਉਹਨਾਂ ਨੂੰ ਪੁਰਾਣੀ ਗੱਲ ਦਾ ਕੀ ਪਤਾ ਹੈ। ਫੀਮ ਤਾਂ ਜੀ ਅਧਰੰਗ ਨੂੰ ਜੇ ਹੁੰਦਾ ਹੋਵੇ ਨਾ, ਮੌਕੇ ਤੇ ਮਿਲ ਜੇ, ਰੰਗ ਉੱਥੇ ਹੀ ਖੜ ਜਾਂਦਾ ਅਧਰੰਗ ਬੰਦੇ ਦਾ। ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਕਿੱਡਾ ਵੱਡਾ ਅਟੈਕ ਹੁੰਦਾ ਸਰੀਰ ਤੇ। ਇੱਕ ਛੋਲਿਆਂ ਦੇ ਦਾਣੇ ਜਿਹੀ ਫੀਮ ਉਹਦੇ ਅੰਦਰ ਵਗ ਜੇ, ਉਹਨੂੰ ਅਧਰੰਗ ਦੀ ਬਿਮਾਰੀ ਨਹੀਂ ਹੁੰਦੀ। ਮੇਰੇ ਇੱਕ ਬੰਦਾ ਇੱਥੇ ਸੀਗਾ ਮੁੰਡੇਰਾ, ਉਹਦੀ ਉਮਰ ਹੈਗੀ ਸੀ ਕੋਈ 32 33 ਸਾਲ ਦੀ, ਉਹਨੂੰ ਪਤਾ ਲੱਗਾ ਮੈਨੂੰ ਅਧਰੰਗ ਹੋ ਗਿਆ, ਐਂ ਗੱਲ ਲੱਤ ਹੋਇਆ ਕਰੇ। ਉਹ ਗਿਆ ਕਿਸੇ ਬੰਦੇ ਕੋਲੇ, ਕਹਿੰਦੇ ਮੈਂ ਫੀਮ, ਕਹਿੰਦਾ ਫੀਮ ਤਾਂ ਚਾਹੀਦਾ ਮੇਰੇ ਕੋਲ, ਪਤਾ ਨਹੀਂ ਮੇਰੀ ਜਿਹੀ ਜੇ ਖਾ ਲੈ। ਉਹਨੇ ਉਹ ਦੇ ਦਿੱਤੀ ਜੀ, ਜੇ ਉਹਨੂੰ ਉੱਥੇ ਹੀ ਖੜ ਗਿਆ ਅਧਰੰਗ, ਉਹ ਅਜੇ ਤੱਕ ਹੁਣ ਫੀਮ ਤਾਂ ਉਹਨੂੰ ਮਿਲਦੀ ਨਹੀਂ, ਕਦੇ ਕੁਛ ਨਸ਼ਾ ਖਾਂਦਾ, ਕਦੇ ਕੋਈ ਨਸ਼ਾ ਖਾਂਦਾ, ਉਹ ਠੀਕ ਰਹਿ ਗਿਆ। ਲੱਤ 'ਚ ਮਾੜਾ ਜਿਹਾ ਨੁਕਸ ਪਿਆ ਉਹਦੇ।
ਇੱਕ ਸਰਕਾਰੀ ਹਸਪਤਾਲਾਂ ਦੇ ਵਿੱਚ ਨਸ਼ਾ ਛੁਡਾਉਣ ਦੀ ਖਾਤਰ ਜੀਭ ਵਾਲੀ ਗੋਲੀ ਵੀ ਦਿੱਤੀ ਜਾ ਰਹੀ ਹੈ।
ਉਹ ਤਾਂ ਜੀ ਕੈਂਸਰ ਕਰ ਦਿੰਦੀ ਹੈ। ਮੇਰਾ ਇੱਕ ਦੋਸਤ ਸੰਗਰੂਰ ਸੀਗਾ, ਉਹਨੂੰ ਮੈਂ ਕਿਹਾ ਜੀਭ ਥੱਲੇ ਗੋਲੀ ਜਿਹੜੀ ਰੱਖ ਦੇਣਾ ਤੇ ਹਰ ਵਕਤ ਇਹ ਤੇਰੇ ਖਾਨਾ ਜਿਹਾ ਬਣਾ ਕੇ ਜ਼ਖਮ ਨਾ ਕਰ ਦੇ। ਉਹਦੇ ਨਾਲ ਉਹਦੇ ਜ਼ਖਮ ਹੋ ਗਿਆ ਜੀ, ਫਿਰ ਉਹਦੇ ਨਾਲ ਕੈਂਸਰ ਹੋ ਕੇ ਮਰ ਗਿਆ। ਜਿੰਨਾ ਕੁ ਮੈਨੂੰ ਪਤਾ, ਮੇਰਾ ਦੋਸਤ ਜੀ ਬਹੁਤ ਤਕੜਾ। ਨਸ਼ੇ ਤਾਂ ਹੋਰ ਬਥੇਰੇ ਸੈਟ ਦਿੰਦੇ ਨੇ ਜੀ, ਖਾਂਦੇ ਨੇ ਲੋਕ, ਕੁਛ ਖਾਈ ਜਾਂਦੇ ਨੇ, ਤੁਹਾਨੂੰ ਪਤਾ ਹੀ ਹੈਗਾ ਆਮ ਲੋਕਾਂ ਨੂੰ ਸਾਰਿਆਂ ਨੂੰ। ਚਲੋ ਸਰਕਾਰਾਂ ਦਾ ਵੀ ਜਿਹੋ ਜਿਹੀਆਂ ਕੋਈ ਦਵਾਈਆਂ ਨੇ, ਫਿਰ ਉਹਨਾਂ ਨੂੰ ਬਣਾਉਣੀਆਂ ਪੈਂਦੀਆਂ ਨੇ, ਲੋਕਾਂ ਨੇ ਨਸ਼ੇ ਬਣਾ ਲਏ ਉਹਨਾਂ ਚੀਜ਼ਾਂ ਦੇ। ਨਸ਼ਾ ਤਾਂ ਅਸੀਂ ਤਿਆਰ ਕਰਦੇ ਹਾਂ, ਉਹ ਤਾਂ ਨਹੀਂ ਨਸ਼ੇ ਵਾਲੀ ਗੋਲੀ ਤਿਆਰ ਕਰਕੇ ਦਿੰਦੇ ਸਾਨੂੰ।